ਪਿੱਛੋਂ ਬੈਕਿੰਗ ਕੋਈ ਹੋ ਸਕਦੀ, ਆਰਐਸਐਸ ਦੀ ਹੋ ਸਕਦੀ ਹੈ, ਜਿੱਧਰੋਂ ਉਹਨੂੰ ਖਰਾਬ ਕਰਨ ਨੂੰ ਕੋਈ ਬੰਦੇ ਕੀ ਪਤਾ ਕਿੱਥੋਂ ਕੋਈ ਇਸ਼ਾਰਾ ਹੁੰਦਾ ਹੈ। ਤਾਂ ਹਾਈ ਕਮਾਂਡ ਦੇਖੇਗੀ, ਅਸੀਂ ਤਾਂ ਸਾਡਾ ਤਾਂ ਕੱਦ ਨਹੀਂ ਸਿੱਧੂ ਸਾਹਿਬ ਨੂੰ ਮਨਾਉਣ ਜੋਗਾ। ਇਹ ਖੁਸ਼ੀ ਦੀ ਗੱਲ ਹੈ ਕਿ ਮਾੜੀ ਗੱਲ ਹੈ? ਇਹਦਾ ਮਤਲਬ ਤੁਸੀਂ ਚਾਹੁੰਦੇ ਨਹੀਂਗੇ। 100 ਸਾਲ ਪਾਰਟੀ ਪੁਰਾਣੀ ਆ, ਇੱਥੇ ਕਈ ਆਏ ਕਈ ਗਏ, ਕਈ ਬੈਟਿੰਗ ਕਰਕੇ ਚਲੇ ਗਏ, ਕਈ ਬੋਲਿੰਗ ਕਰਕੇ ਚਲੇ ਗਏ। ਯਾਰ ਹੁਣ ਮੈਂ ਤੋਂ ਜਨਮ ਪੱਤਰੀ ਥੋੜੀ ਬਣਾਈ ਹੈ ਮੈਂ ਸਿੱਧੂ ਸਾਹਿਬ ਦੀ। ਕਦੇ ਮਿਰਚ ਵੱਧ ਪਾਣੀ, ਉਹ ਫਿਰ ਖਰਾਬ ਕਰਨ ਵਾਲੀ ਗੱਲ ਹੋਈ ਨਾ। ਇਸ ਕਰਕੇ ਇਹ ਕਈ ਬੰਦਿਆਂ ਦੀ ਆਦਤ ਹੁੰਦੀ ਆ ਆਪਣੇ ਸਿਰ 'ਚ ਸਵਾਹ ਪਾਉਣ ਦੀ।
ਇੱਕ ਪਾਸੇ ਨਵਜੋਤ ਸਿੰਘ ਸਿੱਧੂ ਨੇ congress ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਹੈ ਤਾਂ ਦੂਸਰੇ ਪਾਸੇ congress ਦੇ ਸੰਸਦ ਤੋਂ ਪੁੱਛੇ ਗਏ ਸਵਾਲ ਤੇ ਰਵਨੀਤ ਬਿੱਟੂ ਦਾ ਵੱਡਾ ਤੰਜ਼ ਦੇਖਣ ਨੂੰ ਮਿਲਿਆ ਹੈ। ਦਰਅਸਲ ਜਿਵੇਂ ਹੀ congress ਦੇ ਵਿਧਾਇਕ ਮੰਤਰੀਆਂ ਨੂੰ ਬੀਤੇ ਦਿਨ ਅਹੁਦੇ ਦਿੱਤੇ ਗਏ ਤਾਂ ਰਵਨੀਤ ਬਿੱਟੂ ਵੀ ਉਹਨਾਂ ਦਾ ਮੂੰਹ ਮਿੱਠਾ ਕਰਨ ਲਈ ਕੈਬਨਿਟ ਮੰਤਰੀ ਕੋਲ ਆਏ ਹੋਏ ਸਨ, ਪਰ ਜਿਵੇਂ ਹੀ ਮੀਡੀਆ ਵੱਲੋਂ ਨਵਜੋਤ ਸਿੰਘ ਸਿੱਧੂ ਤੇ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਆਰਐਸਐਸ ਨਾਲ ਜੋੜ ਕੇ ਵੱਡੀ ਗੱਲ ਆਖ ਦਿੱਤੀ ਹੈ।
ਸਭ ਤੋਂ ਪਹਿਲਾਂ ਅੱਜ ਬਹੁਤ ਹੀ ਖੁਸ਼ੀ ਦਾ ਮਾਹੌਲ ਆ। ਸਾਰੇ ਮਿਨਿਸਟਰ ਨੇ ਜਿਹੜੇ ਉਹ ਇਕੱਠੇ ਹੋ ਕੇ ਅੱਜ ਤੁਸੀਂ ਦੇਖੋ ਤੁਸੀਂ ਕਾਂਗਰਸੀਆਂ ਦੇ ਚਿਹਰੇ ਕਿੰਨੇ ਖਿੜੇ ਹੋਏ ਆ। ਮੈਂ ਸਮਝਦਾ ਕੁਆਂਟਲਾਂ ਦੇ ਕੁਆਂਟਲ ਜਿਹੜੇ ਫੁੱਲ ਨੇ ਉਹ ਆਪਣੇ ਆਪਣੇ ਮੰਤਰੀਆਂ ਨੂੰ, ਆ ਰੰਧਾਵਾ ਸਾਹਿਬ ਬੈਠੇ ਆ ਜਿਨ੍ਹਾਂ ਡਿਪਟੀ ਸੀਐਮ ਬਣੇ ਨੇ, ਤ੍ਰਿਪਤਿੰਦਰ ਬਾਜਵਾ ਜੀ ਬੈਠੇ ਆ, ਗੁਰਕੀਰਤ ਸਿੰਘ ਉਹਨਾਂ ਦਾ ਇਹ ਕਮਰਾ ਹੀ ਆ ਜਿੱਥੇ ਆਪਾਂ ਉਹਨਾਂ ਨੂੰ ਕੁਰਸੀ ਤੇ ਬਿਠਾਉਣ ਆਏ ਆ, ਮੁੱਖ ਮੰਤਰੀ ਸਾਹਿਬ ਆ ਰਹੇ ਆ, ਸਾਰੇ ਐਮਐਲਏ ਹੋ ਬੈਠੇ ਆ। ਇੱਕ ਹੋਈ ਪਈ ਆ congress, ਜਿਵੇਂ ਆ ਗੁਲਦਸਤੇ ਪਏ ਆ ਉਸ ਤਰੀਕੇ ਨਾਲ congress ਤੇ congress ਦਾ ਵਰਕਰ ਅੱਜ ਖਿੜਿਆ ਪਿਆ ਏ। ਤੇ ਉਹਦੇ ਵਿੱਚ ਕਈ ਬੰਦੇ ਹੁੰਦੇ ਆ ਜਿਨ੍ਹਾਂ ਨੇ ਮੈਂ ਸਮਝਦਾ ਉਹ ਕਿਰਕਰੀ ਕਰਨੀ ਹੁੰਦੀ ਆ, ਉਹ ਲੱਗਦਾ ਕਿਸੇ ਪਾਰਟੀ ਤੋਂ ਪਿੱਛੋਂ ਬੈਕਿੰਗ ਕੋਈ ਹੋ ਸਕਦੀ, ਆਰਐਸਐਸ ਦੀ ਹੋ ਸਕਦੀ ਹੈ, ਜਿੱਧਰੋਂ ਪਹਿਲਾਂ ਕੋਈ ਇਸ਼ਾਰਾ ਤੁਣਕਾ ਹਿੱਲਿਆ ਹੋਵੇ ਕਿ congress ਦੀ ਬਹੁਤ ਵਧੀਆ ਸਰਕਾਰ ਚੱਲ ਰਹੀ ਹੈ, ਚੱਲਣ ਲੋਕੀ ਖੁਸ਼ ਨੇ, ਉਹਨੂੰ ਖਰਾਬ ਕਰਨ ਨੂੰ ਕੋਈ ਬੰਦੇ ਕੀ ਪਤਾ ਕਿੱਥੋਂ ਕੋਈ ਇਸ਼ਾਰਾ ਹੁੰਦਾ ਹੈ।
ਕੀ ਸਿੱਧੂ ਨੂੰ ਮਨਾ ਲੈਣਾ ਚਾਹੀਦਾ ਜੀ?
ਉਹ ਤਾਂ ਹਾਈ ਕਮਾਂਡ ਦੇਖੇਗੀ, ਅਸੀਂ ਤਾਂ ਸਾਡਾ ਤਾਂ ਕੱਦ ਨਹੀਂ ਸਿੱਧੂ ਸਾਹਿਬ ਨੂੰ ਮਨਾਉਣ ਜੋਗਾ।
ਆਬਜ਼ਰਵੇਸ਼ਨ ਆ ਰਹੀ ਹੈ ਸੁਖਜਿੰਦਰ ਸਿੰਘ ਰੰਧਾਵਾ ਦੇ ਜੋ ਹੋਮ ਡਿਪਾਰਟਮੈਂਟ ਦਿੱਤਾ ਗਿਆ ਉਸ ਤੋਂ ਨਾਰਾਜ਼ ਸੀ ਏਜੀ।
ਕੁੱਲ ਮਿਲਾ ਕੇ ਉਹ ਸੁਖਜਿੰਦਰ ਸਿੰਘ ਰੰਧਾਵਾ ਕੋਲ ਤਾਂ ਪਹਿਲਾਂ ਹੀ ਜੇਲ੍ਹਾਂ ਏ, ਉਹਨਾਂ ਕੋਲ ਮਹਿਕਮਾ ਅੱਧਾ ਪਹਿਲਾਂ ਹੀ ਸੀ, ਅੱਧਾ ਹੁਣ ਮਿਲ ਗਿਆ। ਤੇ ਸਭ ਤੋਂ ਵੱਧ ਜੇ ਲੜਾਈ ਜੇ ਆਪਾਂ ਕਹਿੰਦੇ ਬੇਅਦਬੀ ਦਾ ਸਾਰਾ punjab ਚਾਹੁੰਦਾ ਵੀ ਉਹਦਾ ਫੈਸਲਾ ਕੀਤਾ ਜਾਵੇ, ਉਹਦੇ ਜਿਹੜੇ ਦੋਸ਼ੀ ਨੇ ਫੜੇ ਜਾਣ, ਨਸ਼ੇ ਦੇ ਦੋਸ਼ੀ ਫੜੇ ਜਾਣ, ਤੇ ਸਭ ਤੋਂ ਵੱਧ ਵਿਧਾਨ ਸਭਾ 'ਚ ਕੌਣ ਲੜਦਾ ਰਿਹਾ, ਕੌਣ ਬੋਲਦਾ ਰਿਹਾ ਵੋਕਲ? ਉਹ ਸੁਖਜਿੰਦਰ ਰੰਧਾਵਾ ਹੀ ਸੀ ਉਦੋਂ। ਤੇ ਜੇ ਅੱਜ ਸਭ ਤੋਂ ਮਜ਼ਬੂਤ ਆਦਮੀ ਹਾਈ ਕਮਾਂਡ ਨੇ ਜਾਂ congress ਨੇ ਫੈਸਲਾ ਕਰਕੇ ਇਹ ਅਹੁਦਾ ਦਿੱਤਾ ਏ, ਇਹ ਖੁਸ਼ੀ ਦੀ ਗੱਲ ਹੈ ਕਿ ਮਾੜੀ ਗੱਲ ਹੈ? ਇਹਦਾ ਮਤਲਬ ਤੁਸੀਂ ਚਾਹੁੰਦੇ ਨਹੀਂਗੇ ਵੀ ਜਿਹੜਾ ਅਸਲੀ ਗੱਲ ਜਿਹੜੀ ਉਹ ਤੱਕ punjab ਸਰਕਾਰ ਪਹੁੰਚ ਸਕੇ। ਤੁਸੀਂ ਵੀ ਫਿਰ ਕਿਤੇ ਨਾ ਕਿਤੇ ਇਹ ਸ਼ੱਕ ਦੇ ਘੇਰੇ 'ਚ ਇਹ ਗੱਲ ਕਲੀਅਰ ਕਰਨੀ ਪਊਗੀ ਉਹਨਾਂ ਨੂੰ।
ਕੀ ਤੁਸੀਂ ਕਹਿੰਦੇ ਹੋ ਆਰਐਸਐਸ ਦੇ ਇਸ਼ਾਰੇ ਤੇ ਸਭ ਕੁਝ ਹੋ ਰਿਹਾ ਹੈ? ਕਿ ਹਾਈ ਕਮਾਂਡ ਨੂੰ ਇਹ ਨਹੀਂ ਪਤਾ?
ਬੰਦੇ ਦੇ ਨਾਲ ਕਦੇ ਨੁਕਸਾਨ ਨਹੀਂ ਹੁੰਦਾ ਪਾਰਟੀਆਂ ਨੂੰ।
ਸਮਝ ਗਏ ਨਾ? ਇਨਸਾਨ ਪਾਰਟੀਆਂ 'ਚ ਆਉਂਦੇ ਆ, ਜਾਂਦੇ ਆ, ਉਹਨੇ ਸੋਚਣਾ ਪਾਰਟੀਆਂ ਤਾਂ ਉੱਥੇ ਚੱਲਦੀਆਂ। ਇਹ congress ਪਾਰਟੀ ਤਾਂ ਮੈਂ ਸਮਝਦਾ ਸੌਆਂ ਸਾਲ ਪਾਰਟੀ ਪੁਰਾਣੀ ਆ। ਇੱਥੇ ਕਈ ਆਏ, ਕਈ ਗਏ, ਕਈ ਬੈਟਿੰਗ ਕਰਕੇ ਚਲੇ ਗਏ, ਕਈ ਬੋਲਿੰਗ ਕਰਕੇ ਚਲੇ ਗਏ, ਇਹ ਪਾਰਟੀ ਉੱਥੇ ਹੀ।
बिट्टू जी, आपको लगता है कि navjot सिद्धू एक ओवर एम्बिशियस आदमी है?
ਤੁਸੀਂ ਕਹਿ ਰਹੇ ਹੋ ਕਿ
ਯਾਰ, ਹੁਣ ਮੈਂ ਤੋਂ ਜਨਮ ਪੱਤਰੀ ਥੋੜੀ ਬਣਾਈ ਹੈ ਮੈਂ ਸਿੱਧੂ ਸਾਹਿਬ ਦੀ।
क्यों, कैप्टन अमरिंदर भी कह रहे हो अनस्टेबल आदमी है।
ਤੁਸੀਂ ਕਹਿ ਰਹੇ ਆਰਐਸਐਸ ਆਰਐਸਐਸ ਦੇ ਇਸ਼ਾਰੇ ਤੇ ਕੀਤਾ ਜਾ ਰਿਹਾ ਕਿ ਹਾਈ ਕਮਾਂਡ ਨੂੰ ਇਸ ਬਾਰੇ ਜਾਣਕਾਰੀ ਨਹੀਂ ਮਿਲੀ, ਪ੍ਰਧਾਨ ਥੋਪਤਾ ਗਿਆ।
ਨਹੀਂ, ਮੈਂ ਤਾਂ ਆਪਣੀ ਆਪਣੀ ਗੱਲ ਕਰ ਰਿਹਾ ਇੱਕ ਵੀ ਹਰ ਜਦੋਂ ਚੰਗੀ ਗੱਲ ਕੋਈ ਹੁੰਦੀ ਆ, ਤੁਸੀਂ ਜਦੋਂ ਸਵਾਹ ਪਾਉਣੀ ਆ।
ਪਰ ਨੁਕਸਾਨ congress ਦਾ ਹੋ ਰਿਹਾ ਦੇਖੋ।
ਨਹੀਂ ਨਹੀਂ, ਕੋਈ ਨੁਕਸਾਨ ਨਹੀਂ। ਜਿਹੜਾ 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 ਭੁਲੇਖਾ ਸੀ ਲੋਕਾਂ ਦੇ ਮੂਹਰੇ, ਉਹ ਦੂਰ ਹੋ ਚੁੱਕਿਆ।
ਸਵਾਹ ਪਾਉਣ ਵਾਲੀ ਗੱਲ ਵੀ ਪੂਰੀ ਕਰ ਦਿਓ।
ਨਹੀਂ, ਦੇਖੋ ਨਾ ਜੀ, ਜਦੋਂ ਵੀ ਕੋਈ ਦਾਲ ਸਬਜ਼ੀ ਬਣਦੀ ਹੈ, ਕਿਤੇ ਨੂਣ ਵੱਧ ਪਾ ਦੇਣਾ, ਕਦੇ ਕਦੇ ਮਿਰਚ ਵੱਧ ਪਾਣੀ, ਉਹ ਫਿਰ ਖਰਾਬ ਕਰਨ ਵਾਲੀ ਗੱਲ ਹੋਈ ਨਾ। ਇਸ ਕਰਕੇ ਇਹ ਕਈ ਬੰਦਿਆਂ ਦੀ ਆਦਤ ਹੁੰਦੀ ਆ ਆਪਣੇ ਸਿਰ 'ਚ ਸਵਾਹ ਪਾਉਣ ਦੀ।
ਬਿੱਟੂ ਜੀ, ਰਾਹੁਲ ਗਾਂਧੀ ਵੀ ਆ ਰਹੇ ਮਨਾਉਣ ਕਹਿੰਦੇ।
ਕਿੱਥੇ? ਰਾਹੁਲ ਗਾਂਧੀ ਤਾਂ ਅੱਜ ਗਏ ਨੇ।
ਨਹੀਂ, ਮਨਾਉਣ ਵਾਸਤੇ ਕਹਿੰਦੇ ਸਪੈਸ਼ਲ ਟੂਰ ਬਣਾ।
ਵੇ ਇਹ ਤੁਹਾਡੇ ਕੋਲ ਉੜਨ ਖਟੋਲੇ ਦੀਆਂ ਖਬਰਾਂ ਤੁਹਾਡੇ ਕੋਲ ਹੋ ਸਕਦੀਆਂ, ਮੇਰੇ ਕੋਲ ਨਹੀਂ।
Bureau report, SMZ Punjab.
For latest updates, like and follow our Facebook page SMZ News and don't forget to subscribe our YouTube channel and press the bell icon.